ਵੇਖੀ ਮਸਲਾ।
ਇੱਧਰ ਹੋ ਪਹਿਲਾਂ, ਸਾਹਮਣੇ ਹੋ ਕੇ ਖੜਾ ਇੱਧਰ।
ਤੇਈ ਮੰਗਿਆ ਤੇ ਵੀਹ ਲਾਤਾ ਯਾਰ, ਦੱਸ ਦੇ ਹੁਣ ਮਸਲਾ ਕੋਈ ਕਦਰ ਛੱਡਤੀ ਮੈਂ ਦੱਸ ਦੇ ਯਾਰ। ਹਾਂ ਲੈ। ਆਪਾਂ ਕਾ ਛੱਡਦੇ ਨਹੀਂ ਤੈਨੂੰ ਬਾਬਾ, ਪੜਾਕ ਪੜਾਕ ਵਾਲੇ ਬੰਦੇ ਤੇਰੇ ਸਾਹਮਣੇ ਵੀਹ ਨਾਲ ਲਏ ਆ, ਦੱਸ ਦੇ ਕਿੰਨੇ ਵਪਾਰੀ ਦੱਸ ਦੇ।
ਚੌਵੀ ਹਜ਼ਾਰ ਰੁਪਏ ਮੰਗਿਆ ਯਾਰ ਦੋਨਾਂ ਦਾ, ਚੌਵੀ ਹਜ਼ਾਰ ਮੰਗਿਆ।
ਲਓ ਜੀ, ਆਹ ਬੱਕਰੇ ਆ ਦੋਸਤੋ, ਤੇ ਬਾਈਆਂ ਨੇ ਚੌਵੀ ਹਜ਼ਾਰ ਰੁਪਿਆ ਮੁੱਲ ਕੀਤਾ ਤੇ ਵੀਹ ਹਜ਼ਾਰ ਰੁਪਿਆ ਲਾਤਾ ਬਾਈ ਬੋਗੇ ਨੇ, ਵੱਡੇ ਰਿਕੇ ਵਾਲੇ ਨੇ।
ਯਾਰ ਇੱਕੀ ਮੈਂ ਵੀ ਉਹਨੇ ਪੈ ਗਏ ਉਦੋਂ ਮੈਂ ਵੀਹ ਆਖਿਆ, ਆਪਾਂ ਵੀਹ ਤੋਂ ਹਜੇ ਵੀ ਨਹੀਂ ਭੱਜਦਾ, ਗਿਣ ਲੱਗ ਨਹੀਂ ਬਈ। ਆਪਾਂ ਇਹ ਗਲਤ ਗੱਲ ਨਹੀਂ ਕਰਦੇ ਗੇ।
ਉਹ ਨੇੜੇ ਤਾਂ ਹੋ ਜਾ,
ਕਰਨੇ ਨੇੜੇ ਤਾਂ ਕੋਈ ਚੱਕਰ ਨਹੀਂ, ਕਾਪੀਆਂ ਬਹੁਤ ਕਾਪੀ ਵੇਖ
ਉਹ ਚੱਕ ਲਾ ਕਾਪੀਆਂ ਬਣੀਆਂ ਬਣਾਈਆਂ, ਚੱਕ ਗੱਲ ਨਾਲੇ ਇੱਕ ਨੋਟ ਨਹੀਂ ਪਾਟੀਆਂ ਪੂਰੇ ਹੀ ਆ ਫੜਾ ਦੇ।
ਕਿੰਨੇ ਕੁ ਦਾ ਤੂੰ ਕੀ ਕਹਿ? ਚੌਵੀ ਹਜ਼ਾਰ ਰੁਪਏ ਮੰਗਿਆ।
ਕੀ ਤਾਂ ਕੀ ਯਾਰ, ਮੈਂ ਵੀਹ ਹਜ਼ਾਰ ਰੁਪਏ ਦਿੰਦਾ ਨਹੀਂ ਬਾਈ ਯਾਰ, ਇੱਕ ਉਹਨੇ ਕਿਹਾ ਤੈਨੂੰ ਲੈ ਕੇ, ਮੈਂ ਤਾਂ ਵੀਹ ਦੇ ਲੈਣਾ ਬਈ, ਹੁਣ ਨਹੀਂ ਭੱਜਦਾ ਵੀ।
ਇੱਕੀ ਲਾ ਗਿਆ ਪਹਿਲਾਂ ਬਾਈ ਇਹ।
ਘੇਰਾ ਖੁੱਲਾ ਕਰੋ ਯਾਰ,
ਕੋਈ ਨਹੀਂ ਤਾਂ ਕੋਈ ਨਹੀਂ ਤਾਂ ਬੋਲ।
ਲੱਖ ਤਲੀ ਦੇ ਤਾਂ ਚਾਹੀਦੇ ਰੱਖ ਦੇ ਯਾਰ।
ਘੇਰਾ ਖੁੱਲਾ ਕਰੋ ਯਾਰ ਬਾਈ ਯਾਰ।
ਕੋਈ ਨਹੀਂ,
ਹਾਂ,
ਲੈ ਰੱਖ ਰੱਖ।
ਜੇ ਲਾਇਆ ਇੱਕੀ ਦੀ ਕੀ
ਉਹ ਨਹੀਂ ਯਾਰ ਮਸਲਾ ਨਹੀਂ
ਨਹੀਂ ਨਹੀਂ ਨਹੀਂ, ਉਹ ਨਹੀਂ ਹੋਣਾ।
ਜੇ ਲਾਇਆ ਫਿਰ ਮੁੱਕਰਦਾ ਕਿਉਂ ਯਾਰ?
ਨਹੀਂ ਲਾਇਆ, ਉਹਨੇ ਲਾਇਆ ਆਰਾਮ ਨਾਲ ਯਾਰ, ਮੈਂ ਤਾਂ ਵੀਹ ਕਿਹਾ ਸੀਗਾ ਯਾਰ।
ਇੱਕੀ ਦੇ ਤਾਂ ਮੈਂ ਪਹਿਲਾਂ ਹੀ ਦਿੰਦਾ। ਉਹ ਨਹੀਂ, ਉਹ ਨਹੀਂ ਹੁੰਦਾ, ਉਹ ਨਹੀਂ ਹੁੰਦਾ ਬਾਈ, ਉਹ ਨਹੀਂ ਹੁੰਦਾ ਪਹਿਲਾਂ ਹੀ।
ਪਾਲਾ ਜੇਬ ਚ ਮੈਂ ਕੋਈ ਦਲਾਲੀ ਲੈਣੀ ਤੇ
ਉਹ ਨਹੀਂ ਨਹੀਂ, ਮੈਂ ਦਲਾਲੀ ਥੋੜੀ ਲੈਣੀ ਇਹ ਬਾਤ ਤੇ।
ਪਾਲਾ ਠੀਕ ਹੈਗਾ।
ਉਹ ਨਹੀਂ ਹੋਣੇ, ਉਹ ਨਹੀਂ ਹੋਣੇ, ਉਹ ਨਹੀਂ, ਉਹ ਨਹੀਂ ਹੋਣੇ, ਉਹ ਆ ਤੇਰੇ ਨਹੀਂ ਹੋਣੇ,
ਉਹ ਯਾਰ ਕਿਉਂ ਐਵੇਂ ਮਾਰੀ ਜਾਂਦਾ? ਪਾਲਾ ਪਰ ਇੱਕੀ ਹਜ਼ਾਰ ਦੇ ਲਾਇਆ ਤਾਂ ਦੇਈ ਜਾਂਦਾ ਤੈਨੂੰ ਪੈਸੇ ਵੀ ਨਗਦ ਕਹਿੰਦੇ ਪਾਉਣ ਦੇ, ਪੈਸੇ ਵੀ ਨਹੀਂ ਮਿਲਨੇ।
ਉਹ ਨਹੀਂ ਹੋਣੇ ਬਾਈ, ਉਹ ਨਹੀਂ ਹੋਣੇ,
ਓਏ ਕਿਉਂ ਤੱਕਦਾ ਵਾ ਨੋਟਾਂ ਨੂੰ?
ਉਹ ਨਹੀਂ।
ਆ ਜਾ ਯਾਰ, ਨਹੀਂ ਹੁਣ ਬਈ ਉਹ ਨਹੀਂ ਭਰਾਵਾ, ਉਹ ਨਹੀਂ ਯਾਰ, ਨਾ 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 ਨਾ, ਨਹੀਂ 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 ਨਹੀਂ।
ਉਹਰੇ ਉਹ ਨਹੀਂ।
ਚੱਲ ਇੰਨੇ ਦੇ ਪਾਉਣਾ, ਛੱਡ ਦੇ।
ਨਹੀਂ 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 ਨਹੀਂ, ਬਸ ਨਾ ਨਾ ਨਾ
ਕਾਪੀ ਦਾ ਪੜਾਏਗਾ, ਛੱਡ ਦੇ।
ਸਹੀ ਸੀਗਾ ਯਾਰ, ਕਿਉਂ ਐਵੇਂ ਮੋੜੀ ਜਾਂਦਾ?
ਨਹੀਂ ਨਹੀਂ ਨਹੀਂ, ਇੱਕੀ ਦਾ ਪਹਿਲਾਂ ਹੀ ਲਾ ਗਿਆ ਮੈਨੂੰ ਤੇ।
ਮੈਂ ਬਈ ਵੀਹ ਕਿਹਾ ਸੀਗਾ, ਜੇ ਤਾਂ ਲਿਖਾਉਣੇ ਤਾਂ ਲਵਾ ਦੇ ਵੀਹ ਦੇ।
ਝੂਠ ਥੋੜੇ ਮਾਰਦੇ।
ਚੱਲ ਲਾਇਆ ਤਾਂ ਫੜ ਦੇ।
ਉਹ ਫਿਰ ਇੱਕੀ ਦਿਨ ਫੜਾਈ ਜਾਂਦਾ ਕਾ ਇੱਕੀ ਦੇ ਹੋ ਗਏ ਫਿਰ ਦੇ ਫਿਰ।
ਦੱਸੀ ਜਾਂਦਾ ਇੱਕੀ ਦਾ ਸਾਨੂੰ ਸੁਣੀ ਜਾਂਦਾ।
ਫੜ ਇੱਕੀ ਦੇ ਹੋ ਗਏ।
ਜੇ ਉਹ ਲਾਇਆ ਜਾਂ ਨਹੀਂ ਲਾਇਆ, ਤੂੰ ਇੱਕੀ ਆਖੀ, ਇੱਕੀ ਦਿਨ ਦਸ ਹਜ਼ਾਰ ਰੁਪਇਆ ਦੇ ਜਾਣਾ।
ਕੀ ਕਹਿੰਦਾ ਤੂੰ? ਹਾਂ,
ਮੈਂ ਬਾਈ ਚੌਵੀ ਹਜ਼ਾਰ ਮੰਗਿਆ, ਇਹਨੂੰ ਤੇਈ ਹਜ਼ਾਰ ਰੁਪਇਆ ਕਹਿ ਐਂਡ ਜੇ ਲੈ ਕੇ ਜਾਣੇ ਦਾ। ਉਹ
ਆ ਲਾਇਆ ਦੇ। ਉਹ ਨਹੀਂ ਯਾਰ, ਕੋਈ ਨਾ ਬਈ। ਦੋ ਸੌ ਇੱਕੀ ਹਜ਼ਾਰ ਦੇ ਪਾਲਾ ਖੋਚ।
ਨਹੀਂ ਨਹੀਂ ਨਹੀਂ, ਉਹ ਦੋ ਸੌ ਦਾ ਕੀ ਹੈ ਯਾਰ।
ਨਾ ਨਾ, ਵੀਹ ਹਜ਼ਾਰ ਦੇ ਚੱਲਦੇ ਆਪਣੇ, ਜਿਹੜੀ ਗੱਲ ਚੱਲ ਜਵਾ।
ਨਹੀਂ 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 ਹੋਣੇ, ਨਹੀਂ ਹੋਣੇ ਵੀਰੇ, ਉਹ ਨਹੀਂ, ਉਹ ਨਹੀਂ ਹੋਣੇ, ਤੇਈ ਹਜ਼ਾਰ ਤੋਂ ਘੱਟ ਦੇਣੇ ਨਹੀਂ ਬਾਈ ਅਸੀਂ।
ਸਾਢੇ ਇੱਕੀ ਦੇ ਹੋ ਗਏ। ਉਹ ਨਹੀਂ ਬਈ, ਉਹ ਫੜ ਬੋਗੇ, ਹੋ ਗਏ, ਉਹ ਹੋ ਗਏ ਯਾਰ। ਮੈਂ ਲੈਣੇ ਨਹੀਂ ਬਾਈ, ਪੰਜਾਹ ਦੇ ਵੇਚ ਮੇਰੇ ਲੋ ਆ ਮੈਂ ਲਾਲਾ ਭਰਾ ਆਪਦਾ।
ਬਹੁਤ ਪੈਸੇ ਲੱਗ ਗਏ ਯਾਰ। ਲਓ ਜੀ, ਆਹ ਬੱਕਰਾ ਦੋਸਤੋ, ਤੇ ਬਾਈ ਬੋਗੇ ਨੇ ਇੱਕੀ ਹਜ਼ਾਰ ਰੁਪਿਆ ਲਾਤਾ ਦੋਸਤੋ, ਤੇ ਚੌਵੀ ਹਜ਼ਾਰ ਰੁਪਿਆ ਮੁੱਲ ਕੀਤਾ ਸੀ ਬਾਈਆਂ ਨੇ। ਤੇ ਦੋਸਤੋ ਸੌਦਾ ਸਿਰੇ ਲੱਗਿਆ, ਤੁਹਾਨੂੰ ਲਾਜ਼ਮੀ ਵਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਦੋਸਤੋ।
ਕੋਨਾ ਹੈ।
ਆਹ ਸੌਦਾ ਤੇਰਾ ਚੱਲੀ ਜਾਂਦਾ ਜੀ ਦੋਸਤੋ, ਤੇ ਆਹ ਸਿਰੇ ਲੱਗ ਗਿਆ।
ਕਿੰਨੇ ਦੰਦ ਆ ਇਹ? ਕਿੰਨੇ ਦੰਦ ਆ ਇਹ?
ਗਿਆਰਾਂ ਹਜ਼ਾਰ ਦਾ
ਨਹੀਂ, ਦੰਦ ਕਿੰਨੇ ਦਾ?
ਖੀਰਾ ਹੈ।
ਖੀਰਾ ਸੋਹਣਾ ਬੱਚਾ ਨਾ।
ਹਾਂ
ਗਿਆਰਾਂ ਹਜ਼ਾਰ ਦਾ ਲਿਆ ਹੈ।
ਹਾਂਜੀ।
ਲਓ ਜੀ, ਕ੍ਰਿਸ਼ਨ ਅੰਕਲ ਨੇ ਲੈ ਲਿਆ ਛੱਤਿਆਂ ਵਾਲੇ ਨੇ, ਤੇ ਗਿਆਰਾਂ ਹਜ਼ਾਰ ਦਾ ਬੱਕਰਾ ਦੋਸਤੋ, ਤੇ ਬਹੁਤ ਹੀ ਵਧੀਆ ਸੌਦਾ ਸਿਰੇ ਚੜਿਆ ਦੋਸਤੋ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ।
ਘੈਂਟ ਆ ਗੱਲਬਾਤ। ਇਹ ਵੇਚਣਾ ਕਿ ਘਰੇ ਹੀ ਰੱਖਣਾ ਆਪਾਂ?
ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਦੋਸਤੋ ਵੀਡੀਓ ਦੇ ਐਂਡ ਤੱਕ।
ਤੇ ਬਹੁਤ ਵਧੀਆ ਸੌਦੇ ਹੁੰਦੇ ਦੋਸਤੋ।
ਹਾਂ, ਆਪਾਂ ਲਿਆ। ਹਾਂ,
ਠੀਕ ਹੈ, ਠੀਕ। ਕਿੰਨੇ ਚ ਲੈ ਲਿਆ?
ਇਹ ਗਿਆਰਾਂ ਹਜ਼ਾਰ ਦਾ ਖੀਰਾ ਬੱਚਾ ਹੈ।
ਲਓ ਜੀ ਦੋਸਤੋ, ਬਹੁਤ ਧੰਨਵਾਦ ਤੇ ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।